ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸਤਿਗੁਰ ਬੰਦੀ ਛੋੜ ਹੈ। ਜੀਵਨ ਮੁਕਤ ਕਰੈ ਔੜੀਣਾ। ਸਤਿਗੁਰ ਬੰਦੀ ਛੋੜ ਹੈ। ਜੀਵਨ ਮੁਕਤ ਕਰੇ ਔੜੀਣਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਦ ਸੰਗਤ ਜੀਉ, ਵੱਡੇ ਹੀ ਭਾਗ ਹਨ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਅੱਜ ਦੇ ਦਿਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਜਹਾਂਗੀਰ ਦੀ ਕੈਦ ਦੇ ਵਿੱਚੋਂ ਮੁਕਤ ਕਰਵਾਇਆ ਸੀ। ਕਿਉਂ ਉਹਨਾਂ ਨੂੰ ਕੈਦ ਕੀਤਾ ਸੀ? ਬਵੰਜਾ ਰਾਜਿਆਂ ਨੂੰ, ਜੋ ਕਾਫੀ ਲੰਮੇ ਸਮੇਂ ਤੋਂ ਇੱਥੇ ਇਹ ਉਮਰ ਕੈਦ ਭੁਗਤ ਰਹੇ ਸੀ। ਇਹਨਾਂ ਜਿਹੜੇ ਬਾਦਸ਼ਾਹ ਹੁੰਦੇ ਨੇ, ਤਖਤ ਤੇ ਬਹਿ ਜਾਂਦੇ ਨੇ, ਕੁਝ ਮਾੜੀ ਨੀਤੀ ਦੇ ਹੁੰਦੇ ਨੇ ਅਤੇ ਕੁਝ ਜਿਹੜੇ ਨੇੜੇ ਹੁੰਦੇ ਨੇ ਤਾਂ ਉਹ ਸਲਾਹਾਂ ਦਿੰਦੇ ਨੇ, ਜਿਵੇਂ ਮੰਤਰੀ ਹੋ ਗਏ, ਸਲਾਹਕਾਰ ਹੋ ਗਏ, ਤਾਂ ਉਹਨਾਂ ਨੇ ਜੇ ਵਿਉਂਤ ਬਣਾ ਲੈਣੀ ਹੈ ਤਾਂ ਇਸ ਇਲਾਕੇ ਨੂੰ, ਨਗਰ ਨੂੰ, ਦੇਸ਼ ਨੂੰ ਇਹ ਸਵਰਗ ਬਣਾ ਸਕਦੇ ਹੈ। ਜੇ ਉਹਨਾਂ ਨੇ ਸਲਾਹ ਬਣਾ ਲੈ ਲਈ ਕਿ ਇਹਨੂੰ ਨਰਕ ਬਣਾਉਣਾ ਤਾਂ ਉਹ ਨਰਕ ਬਣ ਜਾਂਦਾ ਹੈ। ਹੁਣ ਰਾਜੇ ਨੇ ਘਰ ਘਰ ਨਹੀਂ ਜਾਣਾ, ਰਾਜੇ ਨੇ ਉਹਦੇ ਸਲਾਹਕਾਰ ਸਲਾਹ ਦਿੰਦੇ ਨੇ, ਉੱਥੇ ਇੱਦਾਂ ਹੋਇਆ, ਉੱਥੇ ਇੱਦਾਂ ਹੋ ਰਿਹਾ, ਸਾਰੀਆਂ ਗੱਲਾਂ ਉਹਨਾਂ ਤੱਕ ਨਹੀਂ ਪਹੁੰਚਦੀਆਂ। ਹੁਣ ਜਦੋਂ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਹੋਇਆ ਤਾਂ ਉਹ ਇਹਦੇ ਕਰਕੇ ਕਿ ਮਾਮਲਾ ਆਉਂਦਾ ਜਿਹੜਾ ਉਹਨਾਂ ਤੱਕ ਨਹੀਂ ਪਹੁੰਚਦਾ, ਜਿਹੜੇ ਅੱਗੇ ਹੁੰਦੇ ਨੇ ਖਾਣ ਵਾਲੇ, ਤਾਂ ਉਹ ਫਿਰ ਸਿੱਧੀਆਂ ਦੀਆਂ ਪੁੱਠੀਆਂ ਲਾਉਣੀਆਂ ਸ਼ੁਰੂ ਕਰ ਦਿੰਦੇ ਸੀ ਕਿ ਇਹ ਤਾਂ ਸਾਡਾ ਬਾਗੀ ਹੈ।
ਖਾਰ ਖਾਂਦਾ ਸਾਡੇ ਤੋਂ, ਇਹ ਕੱਲ੍ਹ ਨੂੰ ਕਿਤੇ ਸਾਡੇ ਤਖਤ ਨੂੰ ਨਾ ਪੈ ਜੇ। ਕੁਝ ਸੀ ਜਿਨ੍ਹਾਂ ਦੇ ਨਾਲ ਇਹਦਾ ਜੰਗ ਦੇ ਮਾਮਲੇ ਬਣੇ ਸੀ, ਆਹਮੋ ਸਾਹਮਣੇ ਹੋਏ ਸੀ, ਕੁਝ ਨਹੀਂ ਸੀ, ਕੁਝ ਨੂੰ ਉਹਨਾਂ ਨੇ ਇੱਦਾਂ ਹੀ ਕੈਦ ਕੀਤਾ ਸੀ। ਇਹ ਲੰਮੇ ਸਮੇਂ ਤੋਂ ਸੀ। ਤਾਂ ਹੁਣ ਜਿਸ ਸਮੇਂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਮਿਲਾਪ ਹੋਇਆ, ਸ਼ਿਕਾਰ ਕੀਤਾ ਸੀ ਉਹਨਾਂ ਨੇ, ਜਹਾਂਗੀਰ ਨੇ ਵੇਖਿਆ, ਤਾਂ ਸਤਿਗੁਰੂ ਆਪਣੀ ਮੌਜ ਦੇ ਵਿੱਚ ਨੇ, ਇਹਨਾਂ ਨੇ ਜਹਾਂਗੀਰ ਨੇ ਕਿਸੇ ਪ੍ਰਕਾਰ ਬਹਾਨਾ ਬਣਾ ਕੇ ਸਤਿਗੁਰਾਂ ਨੂੰ ਗਵਾਲੀਅਰ ਕਿਲ੍ਹੇ ਦੇ ਵਿੱਚ ਭੇਜ ਦਿੱਤਾ। ਸਾਹਮਣੇ ਸ਼ੇਰ ਆ ਰਿਹਾ, ਸ਼ੇਰ ਦੇ ਨਾਲ ਮੁਕਾਬਲਾ ਹੋਇਆ। ਜਿਹੜੀਆਂ ਇਹਦੀਆਂ ਲਸ਼ਕਰ ਸੈਨਾ ਨਾਲ ਲੈ ਕੇ ਤੁਰਦਾ ਸੀ ਜਹਾਂਗੀਰ, ਉਹ ਸਾਰੀਆਂ ਪਿੱਛੇ ਦੌੜ ਗਈਆਂ। ਸਤਿਗੁਰਾਂ ਦੇ ਨਾਲ ਸਿੰਘ ਸੀ ਕਿ ਸ਼ੇਰ ਆਇਆ, ਉਹ ਅੱਗੇ ਜੂਝਦੇ ਸੀ। ਸਤਿਗੁਰਾਂ ਨੇ ਇਸ਼ਾਰਾ ਕੀਤਾ, ਸਾਰੇ ਰੁਕ ਗਏ। ਸਤਿਗੁਰਾਂ ਨੇ ਉਹਦੇ ਨਾਲ ਆਪ ਦੋ ਹੱਥ ਕੀਤੇ ਅਤੇ ਨਾਲੇ ਸ਼ੇਰ ਨੂੰ ਮਾਰਿਆ ਅਤੇ ਨਾਲੇ ਉਹਦੇ ਬਾਰੇ ਦੱਸਿਆ ਕਿ ਇਹਦਾ ਉਧਾਰ ਕੀਤਾ ਹੈ, ਇਹਦੀ ਮੁਕਤੀ ਕੀਤੀ ਹੈ। ਬੜਾ ਹੈਰਾਨ ਹੋਇਆ ਸੀ ਜਹਾਂਗੀਰ। ਹੁਣ ਜਹਾਂਗੀਰ ਦੇ ਨੇੜੇ ਨੇ ਜਿਹੜੇ ਚੰਦੂ ਵਰਗੇ, ਜਿਨ੍ਹਾਂ ਨੇ ਸਤਿਕਾਰਯੋਗ ਪੰਜਵੇਂ ਪਾਤਸ਼ਾਹ ਮਹਾਰਾਜ ਤਖਤ ਤੇ ਬੌ ਤੱਤੀ ਤਵੀ ਤੇ ਬੌਣ ਦੇ ਵਿੱਚ ਪੂਰਾ ਹੱਥ ਸੀ। ਕੁਝ ਆਪਣੇ ਹੁੰਦੇ ਨੇ ਅਤੇ ਕੁਝ ਇਹਨਾਂ ਨੇ ਗੱਲਾਂ ਗਈਆਂ ਜੀ ਇੱਦਾਂ ਉਹ ਇੱਦਾਂ, ਕਿਤੇ ਸਾਨੂੰ ਜਿਹੜਾ ਸ਼ੇਰ ਦਾ ਮੁਕਾਬਲਾ ਕਰ ਸਕਦਾ ਤਾਂ ਉਹ ਕੀ ਨਹੀਂ ਦੁਨੀਆ 'ਤੇ ਕਰ ਸਕਦਾ। ਹੁਣ ਤਾਂ ਤੁਹਾਡੀ ਮਿੱਤਰਤਾ ਬਣਦੀ ਜਾ ਰਹੀ ਹੈ ਕਿ ਤੁਸੀਂ ਉਹਨੂੰ ਬੜਾ ਅਦਬ ਸਤਿਕਾਰ ਦਿੰਦੇ ਹੋ, ਕਿਤੇ ਗੱਲ ਨੂੰ ਇੱਦਾਂ ਨਾ ਹੋਵੇ ਤੁਹਾਡੀ ਤਖਤ 'ਤੇ ਬਹਿ ਜੇ। ਹੁਣ ਤਾਂ ਉਹਦੇ ਮਨ ਦੇ ਵਿੱਚ ਰੱਤਾ ਭਰ ਵੀ ਰੰਜਸ ਨਹੀਂ ਹੈ, ਕਿਤੇ ਕਿਸੇ ਨੇ ਭੜਕਾ ਦਿੱਤਾ ਤੁਹਾਡੇ ਪਿਓ ਨੂੰ ਤਸੀਹੇ ਦੇ ਦੇ ਕੇ ਇਹਨਾਂ ਨੇ ਸ਼ਹੀਦ ਕੀਤਾ, ਇਹਦੇ ਪਿਓ ਨੇ ਸ਼ਹੀਦ ਕੀਤਾ, ਤਾਂ ਫਿਰ ਸਭ ਕੁਝ ਤੁਹਾਡਾ ਚਲਿਆ ਜਾਵੇਗਾ। ਲਵੇ ਵਾਲੇ ਨੇ ਸਲਾਹਾਂ ਦਿੱਤੀਆਂ, ਬਹਾਨਾ ਪਾ ਕੇ। ਇੱਦਾਂ ਦੇ ਜਿਹੜੇ ਬਾਦਸ਼ਾਹ ਮੇਨ ਹੁੰਦੇ ਨੇ ਉਹਨਾਂ ਦੇ ਪੈਰ ਵੀ ਨਹੀਂ ਹੁੰਦੇ। ਜਹਾਂਗੀਰ ਨੂੰ ਡਰ ਹੈ ਕਿਤੇ ਆਪਣੇ ਪਿਓ ਦੀ ਰੰਜਿਸ਼ ਮੇਰੇ ਨਾਲ ਨਾ ਕੱਢ ਲਵੇ। ਉਹ ਬਹਾਨਾ ਪਾ ਕੇ ਉਹਨਾਂ ਨੂੰ ਗਵਾਲੀਅਰ ਕਿਲ੍ਹੇ ਦੇ ਵਿੱਚ ਭੇਜਿਆ ਗਿਆ। ਰਿਆਸਤ ਦੇ ਵਿੱਚ ਇਹਨਾਂ ਨੇ ਰੱਖਿਆ, ਜਿਹੜੇ ਬਵੰਜਾ ਰਿਆਸਤਾਂ ਦੇ ਰਾਜੇ ਸੀ ਉੱਥੇ ਕੈਦ ਕੀਤਾ ਸਤਿਗੁਰਾਂ ਨੂੰ। ਤਕਰੀਬਨ ਦੋ ਵਰ੍ਹੇ ਗਵਾਲੀਅਰ ਕਿਲ੍ਹੇ ਦੇ ਵਿੱਚ ਸਤਿਗੁਰੂ ਕੈਦ ਰਹੇ।
ਬਾਦਸ਼ਾਹ ਦੇ ਹੁਕਮ ਦੇ ਨਾਲ ਇਹਨਾਂ ਨੂੰ ਉਸ ਸਮੇਂ ਜਿਹੜਾ ਸੌ ਰੁਪਈਆ ਰੋਜ਼ ਦਾ ਖਰਚਾ ਵਜੋਂ ਦਿੱਤਾ ਜਾਂਦਾ ਸੀ ਉਹਨਾਂ ਸਮਿਆਂ ਦੇ ਵਿੱਚ। ਇੱਕ ਪਾਸੇ ਤਾਂ ਇਹ ਅੱਲਾ ਦਾ ਨੂਰ ਮੰਨਦਾ ਅਤੇ ਦੂਜੇ ਪਾਸੇ ਨੂੰ ਡਰ ਹੈ। ਬਵੰਜਾ ਰਾਜੇ ਨੇ, ਉਹਨਾਂ ਨੂੰ ਕਿਸੇ ਨੂੰ ਕੋਈ ਭੱਤਾ ਨਹੀਂ ਦਿੰਦੇ, ਕਿਸੇ ਨੂੰ ਕੋਈ ਇੱਦਾਂ ਦਾ ਮਾਇਆ ਨਹੀਂ ਦਿੰਦਾ, ਜੋ ਬਣਦਾ ਖਾਣਾ ਉਹ ਉਹ ਮਿਲਦਾ ਉਹਨਾਂ ਨੂੰ। ਤਾਂ ਜਿਸ ਸਮੇਂ ਇੱਥੇ ਆਏ ਗੁਰੂ ਸਾਹਿਬ, ਤਾਂ ਗੁਰੂ ਸਾਹਿਬਾਂ ਨੂੰ ਇਹਨਾਂ ਨੇ ਸੌ ਰੁਪਈਆ ਉਸ ਸਮੇਂ ਦਾ ਰੱਖਿਆ। ਤਾਂ ਜਦੋਂ ਸਤਿਗੁਰਾਂ ਨੂੰ ਦਿੱਤਾ ਜਾਂਦਾ, ਉਹ ਸਾਰਾ ਬਵੰਜਾ ਰਾਜਿਆਂ ਦੇ ਵਿੱਚ ਜਿਤਨੇ ਕੈਦੀ ਨੇ ਉਹਨਾਂ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ। ਤਾਂ ਉੱਥੇ ਰੌਣਕ ਸ਼ੁਰੂ ਹੋ ਗਈਆਂ। ਗਵਾਲੀਅਰ ਕਿਲ੍ਹੇ ਦਾ ਜਿਹੜਾ ਮੇਨ ਸੀ ਹਰਦਾਸ, ਉਹ ਸਤਿਗੁਰਾਂ ਦਾ ਇਤਨਾ ਪ੍ਰੇਮੀ ਹੋ ਗਿਆ ਕਿ ਉਹਨੇ ਹਰ ਇੱਕ ਚੀਜ਼ ਦਾ ਧਿਆਨ ਰੱਖਣਾ, ਲੰਗਰ ਪਾਣੀ ਦਾ ਪ੍ਰਬੰਧ ਇਹ ਕਰਨ ਲੱਗ ਪਿਆ। ਇਹਨੂੰ ਪਤਾ ਸੀ ਕਿ ਤੁਰਕ ਕਦੋਂ ਬੇਈਮਾਨ ਹੋ ਜਾਣ, ਇਹਨਾਂ ਦਾ ਭਰੋਸਾ ਕਰਨਾ ਬੜਾ ਮੁਸ਼ਕਲ ਹੈ। ਅਤੇ ਬਾਕੀ ਹੈ ਵੀ ਸੀ, ਤੁਰਕਾਂ ਦੀ ਨਾ ਤਾਂ ਜ਼ਬਾਨ ਹੈ ਅਤੇ ਨਾ ਦੀਨ ਹੈ ਅਤੇ ਨਾ ਕੋਈ ਈਮਾਨ ਹੈ। ਜਿਹੜੇ ਨਿਭਾਉਂਦੇ ਨੇ ਸਾਈਂ ਮੀਆਂ ਮੀਰ ਵਰਗੇ, ਤਾਂ ਉਹਨਾਂ ਨੂੰ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਅਦਬ ਸਤਿਕਾਰ ਦੇ ਨਾਲ ਬੁਲਾਇਆ ਕਿ ਸਾਡੇ ਹਰਿਮੰਦਰ ਸਾਹਿਬ ਦੀ ਨੀਂਹ ਤੁਸੀਂ ਰੱਖੋ। ਮਤਲਬ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਜਿਹੜੇ ਇਲਾਹੀ ਨੂਰ ਨੂੰ ਕੈਦ ਕਰਦੇ ਪਏ ਨੇ ਤਾਂ ਉਹਨਾਂ ਦਾ ਦੀਨ ਇਮਾਨ ਤਾਂ ਹੋ ਹੀ ਨਹੀਂ ਸਕਦਾ, ਕੀ ਉਹਨਾਂ ਦੀ ਜ਼ਬਾਨ ਹੋਵੇਗੀ। ਇਹਦੇ ਕਰਕੇ ਹਰਦਾਸ ਜਿਹੜਾ ਸੀ ਇੱਥੇ ਦਾ ਮੇਨ ਸਾਂਭਣ ਵਾਲਾ ਕਾਰਜ ਕੰਮ, ਲੰਗਰ ਪਾਣੀ ਬਣਾਉਣ ਵਾਲਾ ਕੈਦੀਆਂ ਦੇ ਲਈ, ਇਹਨੇ ਪੂਰਾ ਧਿਆਨ ਰੱਖਿਆ। ਸਤਿਗੁਰਾਂ ਨੂੰ ਹਰ ਇੱਕ ਸਹੂਲਤ ਦੇਣੀ। ਉਹ ਸਤਿਗੁਰੂ ਕਹਿੰਦੇ ਸਾਨੂੰ ਸਹੂਲਤ ਫੇਰ ਦਿਓ ਜੇ ਤੁਸੀਂ ਸਾਰਿਆਂ ਨੂੰ ਦੇ ਸਕਦੇ ਹੋ। ਹਰਦਾਸ ਨੇ ਉੱਦਾਂ ਕੀਤਾ। ਚੰਦੂ ਫੇਰ ਪਹੁੰਚਿਆ ਕਿ ਮੈਂ ਚਾਹੁੰਦਾ ਸੀ ਇਹਨਾਂ ਦੀਆਂ ਜੜ੍ਹਾਂ ਖਤਮ ਕਰਾਂ, ਇਹਦੇ ਪਿਓ ਨੂੰ ਮਾਰਿਆ, ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਰਿਸ਼ਤਾ ਆਪਣੀ ਧੀ ਦਾ ਨਾਲ ਕਰਵਾਉਣਾ ਚਾਹੁੰਦੇ। ਚੰਦੂ ਨੇ ਬੋਲਿਆ ਮੋਰੀ ਦੀ ਇੱਟ ਚੁਬਾਰੇ ਨੂੰ ਲਾਏ, ਗਲਤ ਆਪ ਬੋਲਿਆ ਸੀ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਪੂਰਾ ਇਹਨੇ ਇਹ ਵੈਰ ਕੱਢਿਆ ਕਿ ਇੱਦਾਂ ਬਹੁਤ ਕੁਝ ਕੀਤਾ ਤੱਤੀ ਤਵੀ ਦੇ ਬਾਣ ਦੇ ਵਿੱਚ ਉਹਨੇ। ਹੁਣ ਛੇਵੇਂ ਪਾਤਸ਼ਾਹ ਮਹਾਰਾਜ ਜੀ ਕੈਦ ਨੇ, ਇਹ ਪੂਰਾ ਜ਼ੋਰ ਲਾਉਂਦਾ ਪਿਆ। ਉੱਥੇ ਗਵਾਲੀਅਰ ਕਿਲ੍ਹੇ ਦੇ ਵਿੱਚ ਗਿਆ, ਕਿਉਂਕਿ ਸਰਕਾਰੀ ਦਰਬਾਰੇ ਬਣਦੀ ਸੀ ਇਹਦੀ, ਲੋਕ ਜਾਣਦੇ ਸੀ। ਜਿਹੜੇ ਇਹਨਾਂ ਦੇ ਅਹਿਲਕਾਰ ਨੇ ਗਵਾਲੀਅਰ ਕਿਲ੍ਹੇ ਦੇ ਜਿਹੜੇ ਸੀ, ਸਾਰੇ ਮੁਲਾਜ਼ਮ ਜਾਣਦੇ ਸੀ। ਕੁਝ ਇਹਨੇ ਗੰਢ ਲਏ ਨੇ ਅਤੇ ਮੇਨ ਬੰਦਾ ਸੀ ਹਰਦਾਸ।
ਹੁਣ ਉਹਨੇ ਥੋੜ੍ਹਾ ਜਿਹਾ ਹੋਰ ਸਿਕਿਉਰਿਟੀ ਆਪਣੀ ਟਾਈਟ ਕਰ ਲਈ ਕਿ ਜੇ ਮੈਂ ਢਿੱਲ ਵਰਤਾਂਗਾ ਸਵੇਰੇ, ਦੁਪਹਿਰੇ, ਸ਼ਾਮੀ ਜਾਂ ਰਾਤੀ, ਤਾਂ ਇਹਨਾਂ ਨੇ ਕੋਈ ਨਾ ਕੋਈ ਭਾਣਾ ਵਰਤਾ ਦੇਣਾ ਪਾਪੀਆਂ ਨੇ। ਉਹਨੇ ਪੂਰਾ ਧਿਆਨ ਰੱਖਿਆ। ਕੁਝ ਗੰਢ ਲਏ ਨੇ ਤੇ ਕਿਤੇ ਪਾਪੀ ਜਾਂਦਾ ਜਾਂਦਾ ਚੰਦੂ ਕਿ ਚਲੋ ਇਹਨੂੰ ਵੀ ਗੰਢ ਲਈਏ ਹਰਦਾਸ ਨੂੰ। ਹਰਦਾਸ ਦੇ ਕੋਲ ਆਇਆ, ਉਹ ਕਹਿੰਦੇ ਤੈਨੂੰ ਅਮੀਰ ਬਣਾ ਦਈਏ। ਕਹਿੰਦੇ ਜ਼ਰੂਰ ਬਣਾਓ, ਤੇਰੀਆਂ ਪੀੜ੍ਹੀਆਂ ਕਈ ਪੀੜ੍ਹੀਆਂ ਬਹਿ ਕੇ ਖਾਣਗੀਆਂ। ਕਹਿੰਦੇ ਜ਼ਰੂਰ, ਤਨਖਾਹ ਦੇ ਵਿੱਚ ਵਾਧਾ ਕਰ ਦਿਓ, ਤੈਨੂੰ ਹਰ ਇੱਕ ਚੀਜ਼ ਦੇਵਾਂਗੇ, ਜੀ ਸਦਕੇ ਦਿਓ, ਪਰ ਤੈਨੂੰ ਮੈਂ ਇਮਾਨਦਾਰੀ ਦੇ ਨਾਲ ਇੱਥੇ ਕੰਮ ਕਰਦਾ, ਮੇਰਾ ਧਰਮ ਵੱਖਰਾ ਹੈ, ਪਰ ਇਹ ਇੱਥੇ ਹੈ ਮੇਰੀ ਇਮਾਨਦਾਰੀ ਹੈ। ਇਮਾਨਦਾਰੀ ਦੇ ਨਾਲ ਜਾਂ ਮੇਰੀ ਡਿਊਟੀ ਕਰਕੇ ਤੁਸੀਂ ਜੋ ਮਰਜ਼ੀ ਦੇ ਸਕਦੇ ਹੋ, ਮੈਂ ਤੁਹਾਨੂੰ ਜਵਾਬ ਨਹੀਂ ਦੇਵਾਂਗਾ। ਉਹ ਕਹਿੰਦਾ ਤੇਰੀ ਡਿਊਟੀ ਕਰਕੇ ਨਹੀਂ, ਤੇਰੇ ਤੋਂ ਇੱਕ ਕੰਮ ਲੈਣਾ ਹੈ। ਚੰਦੂ ਕਹਿੰਦਾ, ਉਹ ਕਹਿੰਦਾ ਦੱਸੋ ਕੰਮ ਕੀ ਹੈ। ਚੰਦੂ ਨੂੰ ਤਾਂ ਪਹਿਲੇ, ਉਹਨੂੰ ਹਰਦਾਸ ਨੂੰ ਤਾਂ ਪਹਿਲੇ ਹੀ ਪਤਾ ਸੀ ਕਿ ਚੰਦੂ ਪਹੁੰਚੇਗਾ ਇੱਥੇ। ਉਹ ਕਹਿੰਦਾ ਕਿ ਆ ਜ਼ਹਿਰ ਦੀ ਪੁੜੀ ਹੈ, ਤਾਂ ਜੇ ਤੇਰਾ ਦਿਲ ਕਰਦਾ ਜਿਤਨੇ ਬਵੰਜਾ ਰਾਜੇ ਨੇ ਸਾਰਿਆਂ ਨੂੰ ਮਾਰ ਦੇ, ਜਿਵੇਂ ਤੇਰਾ ਦਿਲ ਕਰਦਾ ਤੂੰ ਉੱਦਾਂ ਕਰ ਲੈ, ਪਰ ਜਿਹੜਾ ਗੁਰੂ ਆਇਆ ਹਰਗੋਬਿੰਦ ਤਾਂ ਉਹ ਨਹੀਂ ਬਚਣਾ ਚਾਹੀਦਾ। ਬਵੰਜਾ ਰਾਜਿਆਂ ਤਾਈਂ ਉਹ ਕਹਿੰਦਾ ਮੈਨੂੰ ਕੋਈ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈ, ਪਰ ਇਹ ਜ਼ਹਿਰ ਦੀ ਪੁੜੀ ਘੱਟ ਪਾ ਵੱਧ ਪਾ ਜਿੰਨੀ ਮਰਜ਼ੀ ਪਾ, ਪਰ ਉਹ ਰਾਤੀ ਸੁੱਤਾ ਸਵੇਰੇ ਉੱਠਣਾ ਨਹੀਂ ਚਾਹੀਦਾ, ਐਦਾਂ ਦੀ ਬਿਉਂਤ ਦੇ ਨਾਲ ਪਾ। ਉਹਨੇ ਦੋਵੇਂ ਹੱਥ ਜੋੜੇ ਉਸ ਹਰਦਾਸ ਦੇ ਕੋਲ, ਕਹਿੰਦੇ ਕਮ ਸੇ ਕਮ ਇਹਨਾਂ ਨੂੰ ਹਿੰਦ ਦਾ ਜਿਹੜਾ ਜਿਤਨੇ ਵੀ ਜਾਂਦੇ ਨੇ ਸਾਰੇ ਆਪਣਾ ਗੁਰੂ ਮੰਨਦੇ ਨੇ, ਮੋਮਨ ਜਾਂਦੇ ਨੇ, ਉਹ ਕਹਿੰਦੇ ਨੇ ਸਾਡੇ ਜ਼ਾਹਰਾ ਇਹ ਔਲੀਏ ਪੀਰ ਨੇ, ਤਾਂ ਤੁਹਾਨੂੰ ਕੀ ਰੰਜਿਸ਼ ਹੈ ਇਹਨਾਂ ਦੇ ਨਾਲ? ਰਤਾ ਭਰ ਵੀ ਉਹਨੂੰ ਰੰਜਿਸ਼ ਨਹੀਂ ਹੈ, ਇਹਨਾਂ ਦੇ ਪਿਤਾ ਨੂੰ ਤੁਸੀਂ ਕੋਹ ਕੋਹ ਕੇ ਸ਼ਹੀਦ ਕੀਤਾ। ਉਹ ਕਹਿੰਦਾ ਇਹ ਕੰਮ ਮੈਂ ਨਹੀਂ ਕਰਾਂਗਾ। ਉਹ ਕਹਿੰਦਾ ਤੈਨੂੰ ਇੱਦਾਂ ਕਰਾਂਗੇ, ਇੱਦਾਂ ਕਰਾਂਗੇ। ਉਹ ਉਹ ਕਹਿਣ ਲੱਗਾ ਚੰਦੂ ਲਾਲ ਜੀ ਜੋ ਤੁਹਾਡਾ ਦਿਲ ਕਰਦਾ ਕਹਿੰਦੇ ਤੁਸੀਂ ਉਹ ਕਰ ਲਓ, ਪਰ ਮੈਂ ਉਹਨਾਂ ਨੂੰ ਜ਼ਹਿਰ ਨਹੀਂ ਦੇਵਾਂਗਾ ਅਤੇ ਨਾ ਕਿਸੇ ਰਾਜੇ ਨੂੰ ਦੇਣ ਦੇਵਾਂਗਾ ਤੁਹਾਡੇ ਇਹਨਾਂ ਨੌਕਰਾਂ ਦੇ ਵਿੱਚ। ਮਾਇਆ ਤੈਨੂੰ ਮੂੰਹ ਮੰਗੀ ਮਿਲੇਗੀ, ਇੱਦਾਂ ਮਿਲੇਗਾ। ਉਹਨੇ ਦੋਵੇਂ ਹੱਥ ਜੋੜੇ। ਸਮਾਂ ਬਤੀਤ ਹੋਇਆ ਤਾਂ ਰਾਜਾ ਜਹਾਂਗੀਰ ਆਪਣੇ ਪਲੰਘ 'ਤੇ ਸੁੱਤਾ। ਰਾਤ ਨੂੰ ਇਹਨੂੰ ਸੁਪਨਾ ਆਇਆ ਕਿ ਇਹਨੇ ਸ਼ੇਰ ਨੂੰ ਝਪੱਟ ਮਾਰ ਲਈ ਇਹਨੇ ਝਪੱਟ ਮਾਰੀ, ਬਚੇ ਆ, ਭੱਜੇ ਆ। ਸ਼ੇਰ ਨੇ ਪਿੱਛੋਂ ਆ ਕੇ ਇਹਦੇ ਝਪੱਟ ਮਾਰੀ, ਪੈਰਾਂ ਨੂੰ ਪੈ ਗਿਆ, ਪੈਰ ਦੀ ਬੋਟੀ ਲੈ ਗਿਆ ਕੱਢ ਕੇ ਸ਼ੇਰ। ਫਿਰ ਇਹ ਭੌਜਿਆ ਲੰਗੜਾ ਲੰਗੜਾ। ਦੂਜੀ ਵਾਰ ਝਪੱਟ ਮਾਰੀ ਸ਼ੇਰ ਦੇ, ਇਹਦਾ ਜਿਹੜਾ ਵਿਚਕਾਰ ਵਾਲਾ ਹਿੱਸਾ, ਮੰਨ ਲਓ ਲੱਕ ਵਾਲਾ ਪੂਰਾ ਸ਼ੇਰ ਦੇ ਮੂੰਹ ਦੇ ਵਿੱਚ ਆ ਗਿਆ। ਉਦੋਂ ਇਹਨੇ ਅੱਲਾ ਨੂੰ ਯਾਦ ਕੀਤਾ ਅਤੇ ਇਹਦੀ ਜ਼ਬਾਨ ਤੋਂ ਧੰਨ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਿਕਲਿਆ। ਉਹਨਾਂ ਨੂੰ ਯਾਦ ਕੀਤਾ ਇਹਨੇ ਕਿ ਸ਼ੇਰ ਦਾ ਮੁਕਾਬਲਾ ਉਹਨਾਂ ਨੇ ਕੀਤਾ ਸੀ, ਅੱਜ ਮੈਨੂੰ ਸ਼ੇਰ ਖਾ ਰਿਹਾ, ਮੈਨੂੰ ਬਚਾਓ। ਇਹ ਉਬੜਵਾ ਉੱਠਿਆ, ਰਾਤੀ ਸੁਪਨਾ ਆਇਆ ਸੀ। ਤਬ ਇਹਨੇ ਸਵੇਰੇ ਆਪਣੀ ਮੀਟਿੰਗ ਕੀਤੀ, ਸਾਰੇ ਬੁਲਾਏ, ਕਚਹਿਰੀ ਲਾਈ, ਕਹਿੰਦੇ ਮੇਰੇ ਨਾਲ ਆਹ ਭਾਣਾ ਵਾਪਰਿਆ। ਸਾਈਂ ਮੀਆਂ ਮੀਰ ਜੀ ਉਸ ਸਮੇਂ ਉਹਨਾਂ ਦੀ ਇਸ ਜਿਹੜੀ ਮੀਟਿੰਗ ਜਾਂ ਜਿਹੜੀ ਉਹਨਾਂ ਨੇ ਉਹ ਉਸ ਸਮੇਂ ਸੱਦੇ ਸੀ, ਕਚਹਿਰੀ ਲਾਈ ਸੀ, ਸਾਈਂ ਮੀਆਂ ਮੀਰ ਜੀ ਉਹਨਾਂ ਦੇ ਵਿੱਚ ਸ਼ਾਮਲ ਸੀ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਚੰਦੂ ਲਾਲ ਸੀ ਜਿਹੜਾ ਰੰਜਿਸ਼ ਖਾਨ ਵਾਲਾ, ਕਹਿੰਦੇ ਜਿਵੇਂ ਇਹਦੇ ਪਿਤਾ ਨੂੰ ਸ਼ਹੀਦ ਕੀਤਾ ਨਾ ਤੁਸੀਂ, ਸ਼ਹੀਦ ਦਿੱਤੇ ਨੇ, ਐਦਾਂ ਕਹਿੰਦੇ ਇਹਦਾ ਹਾਲ ਕਰੋ। ਬਹੁਤ ਕੁਝ ਉਹਨੇ ਕਿਹਾ। ਪਰ ਉਹ ਤੋਂ ਬਾਅਦ ਫਿਰ ਸਤਿਕਾਰਯੋਗ ਸਾਈਂ ਮੀਆਂ ਮੀਰ ਜੀ ਬੋਲੇ ਨੇ। ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਕਹਿੰਦੇ ਜਹਾਂਗੀਰ ਰਾਜਨ, ਪਹਿਲਾਂ ਐਦਾਂ ਦੱਸੋ ਤੁਸੀਂ ਕਿੰਨਾ ਕੁ ਅੱਲਾ ਨੂੰ ਮੰਨਦੇ ਹੋ, ਖੁਦਾ ਨੂੰ ਮੰਨਦੇ ਹੋ? ਕਹਿੰਦੇ ਮੈਂ ਬਹੁਤ ਵਿਸ਼ਵਾਸ ਕਰਦਾ ਖੁਦਾ ਤੇ। ਜੇ ਖੁਦਾ ਤੇ ਤੁਹਾਨੂੰ ਵਿਸ਼ਵਾਸ ਹੋਵੇ ਨਾ, ਤੁਸੀਂ ਕਿਸੇ ਦੀਆਂ ਗੱਲਾਂ ਨਾ ਸੁਣੋ। ਅਤੇ ਇਹ ਦੱਸੋ ਮੈਨੂੰ ਕਿ ਖੁਦਾ ਨੂੰ ਕੈਦ ਕੀਤਾ ਜਾ ਸਕਦਾ ਇਲਾਹੀ ਨੂਰ ਨੂੰ? ਕਹਿੰਦੇ ਨਹੀਂ ਕੀਤਾ ਜਾ ਸਕਦਾ। ਹਜੇ ਤਾਂ ਤੇਰਾ ਸੁਪਨਾ ਹੈ, ਸ਼ੁਕਰ ਕਰ ਸੁਪਨਾ ਹੈ, ਅਸਲ ਜ਼ਿੰਦਗੀ ਦੇ ਵਿੱਚ ਤੇਰੇ ਨਾਲ ਕੋਈ ਐਦਾਂ ਦਾ ਅਣਹੋਣੀ ਨਾ ਹੈ ਹੋ ਜੇ ਕਿ ਤੇਰੀ ਬੋਟੀ ਬੋਟੀ ਨੋਚੀ ਜਾਵੇ। ਤੇਰੇ ਕੋਲ ਸਮਾਂ ਹੈ। ਜੇ ਇਲਾਹੀ ਨੂਰ ਨੂੰ, ਅੱਲਾ ਦੇ ਨੂਰ ਨੂੰ ਕੈਦ ਨਹੀਂ ਕੀਤਾ ਜਾ ਸਕਦਾ, ਗਵਾਲੀਅਰ ਕਿਲ੍ਹੇ ਦੇ ਵਿੱਚ ਤੈਂ ਕੀ ਕੀਤਾ? ਦੋ ਸਾਲ ਹੋ ਗਏ ਤੈਨੂੰ, ਅਤੇ ਨਿੱਤ ਤੂੰ ਮੈਨੂੰ ਚੈਨ ਨਹੀਂ ਪੈਂਦੀ, ਮੈਨੂੰ ਨੀਂਦ ਨਹੀਂ ਆਉਂਦੀ। ਬਹੁਤ ਕੁਝ ਜਹਾਂਗੀਰ ਕਰਦਾ ਹੁੰਦਾ ਸੀ, ਆਪਣੇ ਆਪ ਤੋਂ ਬਾਹਰ ਹੋ ਜਾਂਦਾ ਸੀ। ਇਹ ਇਕੱਲਾ ਹੁਣ ਦਾ ਨਹੀਂ, ਪਰ ਅੱਜ ਜਿਹੜਾ ਵਾਪਰਿਆ ਇਹਨੇ ਸਾਂਝਾ ਕਰ ਲਿਆ। ਅੱਗੇ ਸਾਂਝਾ ਨਹੀਂ ਕਰਦਾ ਸੀ, ਅੱਜ ਸਾਂਝਾ ਕੀਤਾ ਇਹਨੇ। ਸਾਈਂ ਮੀਆਂ ਮੀਰ ਜੀ ਕਹਿੰਦੇ ਇਲਾਹੀ ਨੂਰ ਨੂੰ ਤੇ ਕੈਦ ਕੀਤਾ, ਉਹਨੂੰ ਰਿਹਾ ਕਰਦੇ। ਹੁਣ ਜਿਹੜੇ ਇੱਦਾਂ ਦੇ ਹੁੰਦੇ ਨੇ, ਇਹ ਵਹਿਮੀ ਤਬੀਅਤ ਦੇ ਬਹੁਤੇ ਮਾਲਕ ਹੁੰਦੇ ਨੇ, ਮਤਲਬ ਜ਼ਿਆਦਾ ਵਹਿਮ ਦੇ ਵਿੱਚ। ਉਹ ਕਹਿੰਦੇ ਇਹਨੂੰ ਵਹਿਮ ਨਾ ਸਮਝੀ, ਆਪਣਾ ਭਰਮ ਨਾ ਸਮਝੀ, ਅੱਲਾ ਦਾ ਰੂਪ ਨੇ ਛੇਵੇਂ ਪਾਤਸ਼ਾਹ। ਇਹਨੇ ਹੁਕਮ ਘੱਲ ਦਿੱਤੇ, ਉਹਨਾਂ ਨੂੰ ਰਿਹਾ ਕਰ ਦਿਓ, ਦਿੱਲੀ ਤੋਂ ਰਿਹਾ ਕਰੋ ਉਹਨਾਂ ਨੂੰ।
ਗਵਾਲੀਅਰ ਕਰੇ ਉੱਥੇ ਸੱਦਾ ਗਿਆ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਜਿਤਨੇ ਬਵੰਜਾ ਰਾਜੇ ਸੀ, ਉਹ ਨਮੋਸ਼ਿਸ਼ ਆ ਗਈ ਉਹਨਾਂ ਦੇ ਚਿਹਰੇ 'ਤੇ। ਅਸੀਂ ਭੁੱਲ ਗਏ ਸੀ ਜਦੋਂ ਦੇ ਇਹ ਆਏ ਨੇ ਕਿ ਇਹ ਕੈਦ ਹੈ, ਇਹਨਾਂ ਨੇ ਤਾਂ ਇਸੇ ਨੂੰ ਸੱਚਖੰਡ ਬਣਾ ਦਿੱਤਾ। ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਐਦਾਂ ਦੀ ਰੰਗਤ ਲਾਈ, ਖਾਣੇ ਦੀ ਪੀਣੇ ਦੀ ਕਿਸੇ ਚੀਜ਼ ਦੀ ਤੋਟ ਨਾ ਆਈ ਇਹਨਾਂ ਕਰਕੇ। ਬਾਕੀ ਦੂਜਾ ਉਹਨਾਂ ਨੇ ਰੱਬ ਦੇ ਦਰ ਦੀਆਂ ਗੱਲਾਂ ਕਰਨੀਆਂ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਸਾਖੀਆਂ ਸੁਣਾਉਣੀਆਂ, ਉਹ ਤਾਂ ਦੁਨੀਆ ਭੁੱਲ ਜਾਂਦੇ ਸੀ। ਅੰਦਰ ਹੁੰਦੇ ਸੀ ਇੱਦਾਂ ਸੀ, ਉਹ ਤਾਂ ਜੀਵਨ ਮੁਕਤ ਨੇ। ਹੁਣ ਜਦੋਂ ਉਹਨਾਂ ਨੇ ਸੁਣਿਆ ਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਰਿਹਾ ਕੀਤਾ ਜਾਵੇਗਾ, ਤਾਂ ਉਹਨਾਂ ਦੇ ਨਮੋਸ਼ੀ ਛਾ ਗਈ। ਸਤਿਗੁਰਾਂ ਨੇ ਪੁੱਛਿਆ, ਭਾਈ ਤੁਹਾਡੇ ਚਿਹਰੇ ਕੁਮਲਾ ਗਏ ਨੇ? ਉਹ ਕਹਿੰਦੇ, ਸਤਿਗੁਰੂ ਜੀ ਹੁਣ ਤੁਹਾਡੇ ਤੋਂ ਬਿਨਾਂ ਤਾਂ ਇੱਕ ਮਿੰਟ ਨਹੀਂ ਸਾਡੇ ਤੋਂ ਹੁਣ ਸਮਾਂ ਬਤੀਤ ਹੋਣਾ, ਕਿਰਪਾ ਕਰੋ ਸਤਿਗੁਰੂ। ਦੱਸੋ ਸਤਿਗੁਰੂ, ਬਸ ਜਿਵੇਂ ਤੁਹਾਡੀ ਮਰਜ਼ੀ ਹੈ, ਅਸੀਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੇ। ਸਤਿਗੁਰਾਂ ਨੇ, ਰਾਜਿਆਂ ਨੇ ਨਹੀਂ ਕਿਹਾ ਸੀ ਸਾਨੂੰ ਮੁਕਤ ਕਰਾ ਦਿਓ, ਉਹ ਕਹਿੰਦੇ ਬਸ ਤੁਹਾਡੇ ਬਿਨਾਂ ਰਹਿ ਨਹੀਂ ਸਕਦੇ। ਸਤਿਗੁਰਾਂ ਨੇ ਫਿਰ ਸੱਦਾ ਘੱਲ ਦਿੱਤਾ, ਕਹਿੰਦੇ ਜੇ ਰਿਹਾ ਕਰਨਾ ਸਾਨੂੰ ਤਾਂ ਕਹਿੰਦੇ ਬਵੰਜਾ ਰਾਜੇ ਮੁਕਤ ਹੋਣਗੇ ਸਾਡੇ ਨਾਲ, ਇਹਨਾਂ ਨੂੰ ਨਾਲ ਰਿਹਾਈ ਦਿਓ। ਫਿਰ ਦਿੱਲੀ ਪਹੁੰਚ ਗਿਆ ਜਹਾਂਗੀਰ ਦੇ ਕੋਲ। ਜਹਾਂਗੀਰ ਦੇ ਨਾਲ ਬੜੇ ਮੰਨ ਲਓ ਇਹ ਹੁਣ ਇਤਨਾ ਡਰਿਆ ਹੋਇਆ ਸੀ, ਜੋ ਸਤਿਗੁਰੂ ਕਹਿੰਦੇ ਇਹ ਪਹਿਲਾਂ ਵੀ ਡਰਿਆ ਹੋਇਆ ਸਤਿਗੁਰਾਂ ਤੋਂ, ਜਦੋਂ ਸ਼ੇਰ ਦਾ ਸ਼ਿਕਾਰ ਕੀਤਾ, ਸ਼ੇਰ ਦਾ ਮੁਕਾਬਲਾ ਕੀਤਾ ਸਤਿਗੁਰਾਂ ਨੇ। ਪਰ ਹੁਣ ਇਹਦੇ ਕੋਲ ਸੀ ਜਿਹੜੇ ਚੰਦੂ ਵਰਗੇ ਕਈ ਹੋਰ ਸੀ, ਤਾਂ ਉਹਨਾਂ ਨੇ ਕਿਹਾ, ਕਹਿੰਦੇ ਇੱਦਾਂ ਕਰੋ ਕਿ ਜਿਹੜਾ ਇਹਦਾ ਪੱਲਾ, ਸਾਰੇ ਕਹਿੰਦੇ ਨੇ ਨਾ ਸਾਨੂੰ ਅਸੀਂ ਉਹਨਾਂ ਦਾ ਪੱਲਾ ਫੜਿਆ ਸੀ, ਉਹਨਾਂ ਦਾ ਪੱਲਾ ਫੜਿਆ, ਇੱਦਾਂ ਕਰੋ ਜਿਹੜਾ ਇਹਨਾਂ ਦਾ ਪੱਲਾ ਫੜ ਲਏਗਾ ਨਾ ਉਹ ਰਿਹਾ ਹੋ ਜਾਏਗਾ। ਜਹਾਂਗੀਰ ਉਹਨੇ ਉਹਨੂੰ ਕਹਿ ਦਿੱਤਾ, ਜਹਾਂਗੀਰ ਨੂੰ ਜਿਹੜੇ ਨੇੜੇ ਸਲਾਹਕਾਰ, ਉਹਨਾਂ ਨੇ ਜਹਾਂਗੀਰ ਨੇ ਅੱਗੇ ਸੱਦੇ ਘੱਲ ਦਿੱਤੇ, ਕਹਿੰਦੇ ਜਿਹੜਾ ਇਹਦੀਆਂ ਜਾਮੇ ਦੀਆਂ ਜਾਂ ਇਹਦਾ ਪੱਲਾ ਫੜ ਕੇ ਨਿਕਲ ਜਾਏਗਾ, ਇਸ ਗਵਾਲੀਅਰ ਕਿਲ੍ਹੇ ਤੋਂ ਉਹਨੂੰ ਮੁਕਤ ਕੀਤਾ ਜਾਵੇਗਾ। ਸੱਦਾ ਘੱਲੇ ਗਏ sridarbarsahib, ਬਾਬਾ ਬੁੱਢਾ ਜੀ ਅਤੇ ਕਾਫੀ ਸੀ ਜਿਹੜੇ ਗੁਰੂ ਘਰ ਦੇ ਨਾਲ ਪ੍ਰੇਮ ਕਰਨ ਵਾਲੇ ਸ਼ਰਧਾਲੂ, ਮਾਤਾ ਨਾਨਕੀ ਜੀ ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਮਹਿਲ ਪਰਿਵਾਰ ਸੀ ਸੁੱਖ ਨਾਲ, ਗੁਰੂ ਤੇਗ ਬਹਾਦਰ ਮਹਾਰਾਜ ਜੀ ਇਹਨਾਂ ਦੇ ਸੁਪੁੱਤਰ। ਤਾਂ ਜਦੋਂ ਇਹਨਾਂ ਨੂੰ ਸੱਦਾ ਘੱਲਿਆ ਤਾਂ ਉਸ ਸਮੇਂ ਇਹਨਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਹੁਕਮ ਕੀਤਾ, ਕਹਿੰਦੇ ਬਵੰਜਾ ਕਲੀਆਂ ਦਾ ਜਿਹੜਾ ਚੋਲਾ ਜਾਮਾ ਉਹ ਤਿਆਰ ਕਰਵਾਓ। ਉਹ ਲੈ ਕੇ ਆਏ ਤਾਂ ਬਵੰਜਾ ਕਲੀਆਂ ਦਾ ਸਤਿਗੁਰਾਂ ਨੇ ਚੋਲਾ ਪਹਿਨਿਆ ਅਤੇ ਉਹ ਬਵੰਜਾ ਰਾਜਿਆਂ ਨੂੰ ਕਿਹਾ ਕਿ ਪੱਲੇ ਫੜੋ, ਇੱਕ ਇੱਕ ਕਲੀ ਫੜੋ।
ਜਾਮੇ ਦੀ। ਤਾਂ ਉਹਨਾਂ ਨੇ ਉਹ ਕਲੀਆਂ ਫੜੀਆਂ, ਸਤਿਗੁਰਾਂ ਦਾ ਪੱਲਾ ਫੜਿਆ, ਪੱਲਾ ਫੜ ਕੇ ਉਹਨਾਂ ਨੂੰ ਮੁਕਤ ਕੀਤਾ। ਅਤੇ ਮੁਕਤ ਇੱਦਾਂ ਦਾ ਕੀਤਾ, ਇਕੱਲਾ ਇਹ ਇਸ ਰਿਹਾ ਦੇ ਵਿੱਚੋਂ ਮੁਕਤ ਨਹੀਂ ਕੀਤਾ। ਬਵੰਜਾ ਰਾਜੇ ਜਦੋਂ ਆਪਣੀ ਰਿਆਸਤ ਦੇ ਵਿੱਚ ਗਏ ਨੇ ਨਾ ਦੁਬਾਰਾ, ਤਾਂ ਕਹਿੰਦੇ ਉਹਨਾਂ ਵਰਗਾ ਉਹ ਜਿਤਨੀਆਂ ਰਿਆਸਤਾਂ ਨੇ ਬਵੰਜਾ ਰਾਜੇ, ਉਹਨਾਂ ਦਾ ਕਹਿਣਾ ਹੈ, ਕਹਿੰਦੇ ਇਹ ਇੱਦਾਂ ਲੱਗੇ ਨੇ, ਮੰਨ ਲਓ ਪਹਿਲਾਂ ਦੀ ਬਿਰਤੀ ਜਿਵੇਂ ਸੀ ਉਹਨਾਂ ਦੀ, ਸਾਡੀ ਰਿਆਸਤ ਆਹ ਵੱਜਦੇ ਆਹ ਵੱਜੇ, ਉਹ ਤਾਂ ਹੀ ਕੈਦ ਹੋਏ ਸੀ ਨਾ, ਕੋਈ ਤਾਂ ਕਮੀ ਸੀ ਉਹਨਾਂ ਦੇ ਵਿੱਚ। ਤਾਂ ਹੁਣ ਉਹ ਇੱਦਾਂ ਕਹਿੰਦੇ ਸੀ ਰਿਆਸਤ ਵਾਲੇ ਕਿ ਜਿਹੜੇ ਸਾਡੇ ਰਾਜੇ ਆਏ ਨੇ ਨਾ, ਇੱਦਾਂ ਲੱਗਦਾ ਕਿ ਇਹ ਰੱਬ ਦਾ ਰੂਪ ਹੋ ਕੇ ਆਏ ਨੇ, ਰੱਬ ਨੂੰ ਮਿਲ ਕੇ ਆਏ ਨੇ। ਇੱਦਾਂ ਦਾ ਇਲਾਹੀ ਨੂਰ ਸੀ ਉਹਨਾਂ ਦੇ। ਸਾਰਿਆਂ ਨੂੰ ਇੱਕੋ ਹੀ ਗੱਲ ਕਹਿੰਦੇ ਨੇ, ਰੱਬ ਦੇ ਨਾਲ ਜੁੜੋ, ਰੱਬ ਦੇ ਨਾਲ ਮੁਹੱਬਤ ਕਰੋ। ਬਵੰਜਾ ਰਾਜੇ ਉਹ ਇਸ ਤਨ ਦੇ ਵਿੱਚੋਂ ਜਿਵੇਂ ਮੁਕਤ ਕੀਤੇ ਨੇ ਕਿ ਜੇਲ੍ਹ ਸੀ ਉਹਨਾਂ ਨੂੰ, ਅਤੇ ਉਹਨਾਂ ਨੂੰ ਅੰਦਰ ਦੀ ਵੀ ਸਤਿਗੁਰਾਂ ਨੇ ਮੁਕਤੀ ਦਿੱਤੀ। ਚੁਰਾਸੀ ਦਾ ਗੇੜ ਵੀ ਕੱਟਿਆ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ। ਤਾਂ ਅੱਜ ਦੇ ਦਿਨ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਗਵਾਲੀਅਰ ਕਿਲ੍ਹੇ ਦੇ ਵਿੱਚੋਂ ਉਹਨਾਂ ਨੂੰ ਮੁਕਤ ਕੀਤਾ। ਸੰਗਤਾਂ ਨੂੰ ਪਤਾ ਲੱਗਾ, ਸੰਗਤ ਜਦੋਂ ਸਤਿਗੁਰੂ ਦਰਬਾਰ ਸਾਹਿਬ ਪਹੁੰਚੇ, ਫਿਰ ਉੱਥੇ ਸਤਿਗੁਰਾਂ ਦੇ ਆਉਣ ਦੇ ਵਿੱਚ ਦੀਪਮਾਲਾ ਕੀਤੀ ਗਈ। ਮੰਨ ਲਓ ਘਰ 'ਤੇ ਜਿਵੇਂ ਚਿਰਾਗ ਲਾਣੇ, ਜੋਤਾਂ ਲਾਉਣੀਆਂ, ਇੱਦਾਂ ਸਤਿਗੁਰਾਂ ਦੀ ਖੁਸ਼ੀ ਦੇ ਵਿੱਚ, ਕਿਉਂਕਿ ਛੇਵੇਂ ਪਾ ਜਦੋਂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਗਏ ਸੀ ਤਾਂ ਉਸ ਸਮੇਂ ਉਹਨਾਂ ਨੂੰ ਕਿਸ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਸੀ। ਹੁਣ ਉਹੀ ਜਹਾਂਗੀਰ ਹੈ ਅਤੇ ਹੁਣ ਉਹਨਾਂ ਦੇ ਪੁੱਤਰ ਨੇ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਦੇਵ। ਹੁਣ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਸੀ ਕਿ ਜਹਾਂਗੀਰ ਉਹ ਪਾਪੀ ਹੈ ਜਿਹੜਾ ਰਤਾ ਭਰ ਵੀ ਕਿਸੇ 'ਤੇ ਤਰਸ ਨਹੀਂ ਕਰਦਾ, ਦਇਆ ਨਹੀਂ ਕਰਦਾ। ਛੇਵੇਂ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੇ ਕੋਲ ਗਏ ਨੇ। ਮਾਂ ਮਾਤਾ ਨਾਨਕੀ ਜੀ ਇਹਨਾਂ ਦੇ ਮਾਤਾ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ, ਸਾਰੇ ਤਕਰੀਬਨ ਇੱਦਾਂ ਦੇ ਮਨ ਦੇ ਵਿੱਚ ਉਹਨਾਂ ਦੇ ਡਰ ਸੀ ਕਿ ਕਿਤੇ ਕੋਈ ਅਣਹੋਣੀ ਨਾ ਇੱਦਾਂ ਦੀ ਹੋ ਜਾਏ। ਪਰ ਜਦੋਂ ਪਤਾ ਲੱਗਾ ਛੇਵੇਂ ਪਾਤਸ਼ਾਹ ਮਹਾਰਾਜ ਜੀ ਆ ਰਹੇ ਨੇ, ਤਾਂ ਖੁਸ਼ੀਆਂ ਦੇ ਵਿੱਚ ਉਹਨਾਂ ਨੇ ਫਿਰ ਦੀਪਮਾਲਾ ਕੀਤੀ, ਖੁਸ਼ੀਆਂ ਦੇ ਵਿੱਚ ਆਤਿਸ਼ਬਾਜ਼ੀਆਂ ਚਲਾਈਆਂ, ਖੁਸ਼ੀਆਂ ਦੇ ਵਿੱਚ ਉਹਨਾਂ ਨੇ ਮੰਨ ਲਓ ਆਪਣ ਆਪੋ ਆਪਣੇ ਘਰ ਸਜਾਏ ਕਿ ਹੁਣ ਚਾਨਣ ਮੁਨਾਰਾ ਹੁਣ ਹੋਇਆ, ਛੇਵੇਂ ਪਾਤਸ਼ਾਹ ਮਹਾਰਾਜ ਜੀ ਆ ਗਏ। ਫਿਰ ਉਹਨਾਂ ਨੇ ਜਿਸ ਸਮੇਂ ਵਾਪਸ ਆਏ ਨੇ, ਜਹਾਂਗੀਰ ਫਿਰ ਵੀ ਮਿਲੇ ਆ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਮਜਨੂੰ ਦੇ ਟਿੱਲੇ 'ਤੇ ਦਿੱਲੀ। ਤਾਂ ਜਦੋਂ ਮਿਲੇ ਆ, ਚੰਦੂ ਤਾਂ ਉੱਦਾਂ ਦਾ ਸੀ, ਉਹ ਪਿੱਛੇ ਰਹਿ ਗਿਆ। ਸਾਈਂ ਮੀਆਂ ਮੀਰ ਜੀ ਵੀ ਮਿਲੇ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ। ਪਰ ਉਸ ਸਮੇਂ ਸਤਿਗੁਰਾਂ ਨੇ ਰਤਾ ਭਰ ਵੀ ਰੰਜਿਸ਼ ਨਹੀਂ ਕੀਤੀ ਮਨ ਦੇ ਵਿੱਚ ਕਿ ਇਹਨਾਂ ਨੇ ਸਾਡੇ ਪਿਓ ਨੂੰ, ਸਾਡੇ ਪਿਤਾ ਗੁਰੂ ਨੂੰ ਸ਼ਹੀਦ ਕੀਤਾ। ਜਹਾਂਗੀਰ ਆਇਆ, ਮਿਲਿਆ, ਤਾਂ ਜਦੋਂ ਸਤਿਗੁਰਾਂ ਦਾ ਸੁਭਾਅ ਵੇਖਿਆ ਨਾ ਇਹਨਾਂ ਨੇ, ਉਹ ਮੰਨ ਲਓ ਇੱਦਾਂ ਦਾ ਮੁਰੀਦ ਹੋ ਗਿਆ, ਦੋਵੇਂ ਹੱਥ ਜੋੜ ਕੇ ਖਲੋ ਗਿਆ ਜਹਾਂਗੀਰ।
ਉਹ ਕਹਿੰਦਾ ਇਹ ਮੈਨੂੰ ਮਾਫ ਕਰੋ। ਫਿਰ ਸਾਈਂ ਮੀਆਂ ਮੀਰ ਆਇਆ, ਸਾਈਂ ਮੀਆਂ ਮੀਰ ਨੇ ਦੋਵੇਂ ਹੱਥ ਜੋੜੇ, ਕਹਿੰਦੇ ਇਲਾਹੀ ਰੂਹ, ਅੱਲਾ ਦੇ ਰੂਹ, ਅੱਲਾ ਦੇ ਮੁਜੱਸਮੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਇਹ ਜਹਾਂਗੀਰ ਦਾ ਕੋਈ ਕਸੂਰ ਨਹੀਂ ਹੈ। ਚੰਦੂ ਵਰਗੇ ਹੋ ਗਏ ਬੜੇ ਹੋਰ ਨੇ ਜਿਨ੍ਹਾਂ ਨੇ ਆ ਕੇ ਗਲਤ ਇਹਨਾਂ ਨੂੰ ਗੱਲਾਂ ਇਹਦੇ ਮਨ ਦੇ ਵਿੱਚ ਵਹਾ ਦਿੱਤੀਆਂ ਅਤੇ ਇਹਦੇ ਕਰਕੇ ਇਹਨੂੰ ਫੈਸਲਾ ਲੈਣ ਤੇ ਮਜਬੂਰ ਕਰਦੇ ਸੀ। ਤੁਹਾਡੇ ਪਿਤਾ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜੋ ਕੁਝ ਹੋਇਆ ਇਹ ਚੰਦੂ ਕਰਕੇ ਹੋਇਆ, ਜੋ ਕੁਝ ਹੋਇਆ ਤੁਹਾਡੇ ਚਾਚਾ ਜੀ ਕਰਕੇ, ਤਾਇਆ ਜੀ ਕਰਕੇ ਹੋਇਆ। ਤਾਇਆ ਜੀ ਲੱਗਦੇ ਸੀ ਪ੍ਰਿਥੀ ਚੰਦ ਇਹਨਾਂ ਦੇ, ਕਿ ਉਹਨਾਂ ਨੇ ਇਹਨਾਂ ਦੀ ਤਾਇਆ ਜੀ, ਇਹਨਾਂ ਦੇ ਭਰਾ ਮਿਹਰਬਾਨ ਕਰਮੋਂ ਹੋ ਗਈ, ਕਿ ਸਭ ਕੁਝ ਉਹਨਾਂ ਦੀਆਂ ਖਬਰਾਂ ਇੱਥੇ ਤੱਕ ਆਉਂਦੀਆਂ ਸੀ ਕਿ ਇੱਦਾਂ ਕਰੋ। ਇੱਕ ਤਾਂ ਸਿੱਧੀ ਗੱਲ ਕਰਨੀ ਹੈ ਕਿ ਬਾਦਸ਼ਾਹ ਦੇ ਨਾਲ ਗੱਲ ਕਰੀਏ। ਉਹ ਜਿੱਦਾਂ ਪ੍ਰਿਥੀ ਚੰਦ ਸੀ ਮਾੜੀ ਬਿਰਤੀ ਵਾਲਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵੱਡਾ ਭਰਾ, ਤਾਂ ਉਹਨੇ ਇਸ ਚੰਦੂ ਦੇ ਨਾਲ ਗੱਲ ਕਰਨੀ, ਕਿਉਂਕਿ ਉਹ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਖਾਰ ਖਾਂਦਾ ਸੀ। ਤਾਂ ਕਹਿੰਦੇ ਇਹਦੇ ਕਰਕੇ ਖਾਰ ਖਾਣ ਵਾਲੇ ਜਦੋਂ ਸਾਰੇ ਇਕੱਠੇ ਹੋ ਗਏ ਤਾਂ ਫਿਰ ਇੱਦਾਂ ਦਾ ਕੋਈ ਨਾ ਕੋਈ ਤਾਂ ਮਾੜਾ ਕਰਮ ਹੋਣਾ ਹੀ ਹੈ। ਤਾਂ ਇਹਨਾਂ ਨੇ ਇੱਦਾਂ ਦਾ ਮਾੜਾ ਕਰਮ ਕੀਤਾ ਕਿ ਸਾਡੀ ਜਹਾਂਗੀਰ ਜੀ ਤੁਹਾਡੇ ਮੱਥੇ 'ਤੇ ਕਲੰਕ ਲੱਗ ਗਿਆ, ਰਹਿੰਦੀ ਦੁਨੀਆ ਤੱਕ ਇਹ ਕਲੰਕ ਨਹੀਂ ਲਵੇਗਾ। ਉੱਥੇ ਮਾਫੀਆਂ ਮੰਗੀਆਂ ਜਹਾਂਗੀਰ ਨੇ, ਮੈਨੂੰ ਮਾਫ ਕਰ ਦਿਓ। ਤਾਂ ਸਤਿਗੁਰੂ ਕਹਿੰਦੇ ਨੇ ਕਰਮਾਂ ਦੀ ਗੱਲ ਹੈ, ਇਹ ਕਰਮਾਂ ਦਾ ਗੇੜ ਹੁੰਦਾ, ਕੋਈ ਗੱਲ ਨਹੀਂ। ਪਰ ਮੇਰੇ ਸਤਿਗੁਰਾਂ ਨੇ ਅੱਗੇ ਕੋਈ ਵਚਨ ਨਹੀਂ ਕੀਤਾ ਜਹਾਂਗੀਰ ਨੂੰ ਕਿ ਤੈਨੂੰ ਬਖਸ਼ ਦਿੱਤਾ ਜਾਂ ਇੱਦਾਂ ਹੋ ਗਿਆ। ਸਤਿਗੁਰੂ ਕਹਿੰਦੇ ਨੇ ਹੁਣ ਤੁਹਾਡੇ ਪ੍ਰਤੀ ਕੋਈ ਰੰਜਿਸ਼ ਨਹੀਂ ਹੈ ਮੈਨੂੰ ਅਤੇ ਸਾਡੀ ਪੂਰੀ ਜਿਤਨੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਨਕ ਨਾ ਦੇਵਾ ਸੰਗਤ ਹੈ, ਉਹਨਾਂ ਤੁਹਾਡੇ ਨਾਲ ਕੋਈ ਰੰਜਿਸ਼ ਨਹੀਂ। ਜਹਾਂਗੀਰ ਚਰਨਾਂ 'ਤੇ ਮੱਥਾ ਟੇਕਿਆ, ਉਹਨੇ ਮਾਫੀਆਂ ਮੰਗੀਆਂ, ਤਰਲੇ ਕੀਤੇ ਜਹਾਂਗੀਰ ਨੇ, ਮੈਨੂੰ ਮਾਫ ਕਰ ਦਿਓ। ਸਤਿਗੁਰੂ ਕਹਿੰਦੇ ਆਨੰਦ ਲਓ ਆਪਣੇ ਰਾਜ ਭਾਗ ਦਾ। ਤਾਂ ਇੱਦਾਂ ਬੰਦੀ ਮਤਲਬ ਬਵੰਜਾ ਰਾਜਿਆਂ ਨੂੰ ਸਤਿਗੁਰਾਂ ਨੇ ਮੁਕਤ ਕਰਾਇਆ, ਉਹਦੇ ਮਨ ਦੀ ਰੰਜਿਸ਼ ਵੀ ਕੱਢੀ ਜਹਾਂਗੀਰ ਦੀ ਅਤੇ ਬਾਕੀਆਂ ਦੀ ਵੀ ਰੰਜਿਸ਼ ਕੱਢੀ ਮਨ ਦੀ। ਹੁਣ ਜਿਨ੍ਹਾਂ ਨੇ ਕੀਤਾ ਸੀ ਮਤਲਬ ਉਹ ਬਾਅਦ ਦੇ ਵਿੱਚ ਆਉਣਾ। ਚੰਦੂ ਤੜਫ ਕੇ ਤੜਫ ਤੜਫ ਕੇ ਮਰਿਆ, ਮੌਤ ਮੰਗਦਾ ਸੀ, ਉਹਨੂੰ ਮੌਤ ਵੀ ਨਸੀਬ ਨਹੀਂ ਹੁੰਦੀ ਸੀ, ਇੱਦਾਂ ਤੜਫਦਾ ਸੀ ਜਹਾਂਗੀਰ ਜਿਹੜਾ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਅਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ ਜਿਨ੍ਹਾਂ ਨੇ, ਪਾਪੀ ਨੇ, ਚੰਦੂ ਨੇ, ਜਿਹੜਾ ਰਿਸ਼ਤਾ ਘੱਲਿਆ ਸੀ ਜਿਹਨੇ, ਮੌਤ ਵੀ ਨਸੀਬ ਨਹੀਂ ਹੋਈ, ਤੜਫਦਾ ਰਿਹਾ। ਮਤਲਬ ਸਜ਼ਾ ਜ਼ਰੂਰ ਮਿਲਦੀ ਹੈ, ਇਹ ਕਰ ਕਰੇ ਸੋ ਅਹੇ ਕਰ ਪਾਏ। ਅੱਜ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਬਵੰਜਾ ਰਾਜਿਆਂ ਨੂੰ ਮੁਕਤ ਕਰਾਏ ਸੀ। ਸਤਿਗੁਰੂ ਤੁਹਾਡੇ ਅੱਗੇ ਤਰਲਾ, ਅਸੀਂ ਵੀ ਬੰਧਨਾਂ ਦੇ ਵਿੱਚ ਜਕੜੇ ਹੋਏ ਹਾਂ, ਮਾਇਆ ਦਾ ਜਕੜ ਅਤੇ ਮੋਹ ਦਾ ਤੰਦਾਂ ਪੈ ਗਈਆਂ ਨੇ, ਸੰਸਾਰ ਦੀਆਂ ਤੰਦਾਂ ਪੈ ਗਈਆਂ ਨੇ। ਸਾਨੂੰ ਵੀ ਸਤਿਗੁਰੂ ਮੁਕਤ ਕਰ ਦੇ, ਆਪਣੇ ਮੁਬਾਰਕ ਚਰਨਾਂ ਦੇ ਨਾਲ ਜੋੜ ਲਓ, ਆਪਣੇ ਦਰ ਘਰ ਦੇ ਨਾਲ ਜੋੜ ਲਓ। ਗੁਰਸਿੱਖੀ ਦਾਨ, ਨਾਮ ਦਾਨ, ਗੁਰਮਤਿ ਦੀਆਂ ਦਾਤਾਂ ਸਾਡੀ ਝੋਲੀ ਦੇ ਵਿੱਚ ਪਾ ਦਿਓ। ਇੱਦਾਂ ਸਤਿਗੁਰਾਂ ਦੇ ਕੋਲ ਤਰਲਾ ਕਰੀਏ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।